ਅੱਜ ਪੰਜਾਬ ਦੇ ਅੰਦਰ ਬੇਹੱਦ ਦਰਦਨਾਕ ਚਾਰ ਘਟਨਾਵਾਂ ਵਾਪਰੀਆਂ। ਪਹਿਲੀ ਘਟਨਾ, ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਲਗਭਗ 17 ਵਿਅਕਤੀਆਂ ਦੀ ਮੌਤ ਹੋ ਗਈ। ਦੂਸਰੀ ਘਟਨਾ, ਇੱਕ ਨਸ਼ੇੜੀ ਸ਼ਰਾਬੀ ਪਤੀ ਵੱਲੋਂ ਆਪਣੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੀਸਰੀ ਘਟਨਾ, ਨਾਭਾ ਦੇ ਅੰਦਰ ਇੱਕ ਵਿਆਹੁਤਾ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਆ ਤੇ ਮਾਪਿਆਂ ਦਾ ਇਹ ਇਲਜ਼ਾਮ ਆ ਕਿ ਸਾਡੀ ਧੀ ਦਾ ਕਤਲ ਕਰ ਦਿੱਤਾ ਗਿਆ। ਚੌਥੀ ਘਟਨਾ, ਇੱਕ ਪਤੀ ਪਤਨੀ ਦੀ ਭਿਆਨਕ ਮੌਤ ਹੋਈ ਆ। ਹੁਣ ਇਹ ਚਾਰੇ ਘਟਨਾਵਾਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਆ। ਪਹਿਲੀ ਘਟਨਾ, ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਲਗਭਗ 17 ਵਿਅਕਤੀਆਂ ਦੀ ਮੌਤ ਹੋ ਗਈ। ਇਹ 17 ਦੇ 17 ਵਿਅਕਤੀ ਗਰੀਬ ਘਰਾਂ ਦੇ ਦੱਸੇ ਜਾ ਰਹੇ ਆ ਤੇ ਨਾਲ ਹੀ ਇਹ ਦੱਸਿਆ ਜਾ ਰਿਹਾ ਕਿ ਇਹ ਮਜੀਠਾ ਹਲਕੇ ਦੇ ਤਿੰਨ ਪਿੰਡ ਜਿਹੜੇ ਕੋਲ-ਕੋਲ ਨੇ, ਉੱਥੋਂ ਦੇ ਇਹ ਵਿਅਕਤੀ ਨੇ। ਇਹਦੇ ਤੇ ਸੀਐਮ ਮਾਨ ਸਾਹਿਬ ਨੇ ਵੀ ਆਪਣੇ ਬਿਆਨ ਦਿੱਤੇ ਨੇ। ਸੀਐਮ ਮਾਨ ਸਾਹਿਬ ਦਾ ਇਹ ਕਹਿਣਾ ਹੈ ਕਿ ਇਹ ਜਿਹੜੇ ਵਿਅਕਤੀ ਨੇ, ਇਹ ਜ਼ਹਿਰੀਲੀ ਸ਼ਰਾਬ ਕਾਰਨ ਨਹੀਂ ਮਰੇ, ਬਲਕਿ ਇਹਨਾਂ ਦਾ ਕਤਲ ਕਰ ਦਿੱਤਾ ਗਿਆ। ਤਾਂ ਬੇਹੱਦ ਮੰਦਭਾਗੀ ਘਟਨਾ ਕਹੀ ਜਾ ਸਕਦੀ ਹੈ ਇਹ। ਪਰ ਭਾਵੇਂ ਕਿ ਇਹਦੇ ਤੇ ਸੀਐਮ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਪਰਿਵਾਰਕ ਮੈਂਬਰ ਚਲੇ ਗਏ ਨੇ, ਜਿਨ੍ਹਾਂ ਦੇ ਕਮਾਉਣ ਵਾਲੇ ਜੀਅ ਚਲੇ ਗਏ ਨੇ, ਅਸੀਂ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਪੜ੍ਹੇ ਲਿਖੇ ਜਾਂ ਉਹਨਾਂ ਦਾ ਕੋਈ ਹੋਰ ਭੈਣ ਭਰਾ ਘਰ ਦੇ ਅੰਦਰ ਪੜ੍ਹਿਆ ਲਿਖਿਆ, ਉਹਨਾਂ ਨੂੰ ਨੌਕਰੀ ਦੇਵਾਂਗੇ ਤੇ ਜੜ੍ਹਾਂ ਤੱਕ ਪਹੁੰਚਾਂਗੇ ਕਿ ਇਹਦੇ ਪਿੱਛੇ ਕੌਣ ਆ, ਕਿਉਂਕਿ ਇਹ ਕਿਸੇ ਸਿਆਸੀ ਹੱਥ ਤੋਂ ਬਿਨਾਂ ਐਵੇਂ ਹੋ ਨਹੀਂ ਸਕਦਾ। ਪਰ ਸਵਾਲ ਤਾਂ ਸਰਕਾਰ ਤੇ ਵੀ ਆ ਤੇ ਪ੍ਰਸ਼ਾਸਨ ਤੇ ਵੀ ਆ ਕਿ ਜਦੋਂ ਐਡੀ ਵੱਡੀ ਮੁਹਿੰਮ ਇਹਨਾਂ ਨੇ ਪੰਜਾਬ ਦੇ ਅੰਦਰ ਵਿੱਢੀ ਹੋਈ ਆ, ਯੁੱਧ ਨਸ਼ਿਆਂ ਵਿਰੁੱਧ, ਚਲੋ ਚੰਗੀ ਆ, ਵਧੀਆ ਹੈਗੀ ਆ ਉਹ ਮੁਹਿੰਮ ਜਿਹੜੀ ਇਹਨਾਂ ਨੇ ਵਿੱਢੀ ਹੋਈ ਆ, ਪਰ ਜੇਕਰ ਉਹ ਮੁਹਿੰਮ ਚਲਦੇ ਚਲਦੇ ਵੀ ਪੰਜਾਬ ਦੇ ਅੰਦਰ ਨਸ਼ੇ ਦੇ ਕਾਰਨ ਮੌਤਾਂ ਹੋ ਰਹੀਆਂ ਨੇ, ਤੇ ਫਿਰ ਉਹਨਾਂ ਮੌਤਾਂ ਦਾ ਕੌਣ ਜ਼ਿੰਮੇਵਾਰ ਆ? ਜੇਕਰ ਜਦੋਂ ਅੱਜ ਪੰਜਾਬ ਦੇ ਅੰਦਰ ਇੰਨੀ ਚੈਕਿੰਗ ਚੱਲ ਰਹੀ ਆ, ਪੁਲਿਸ ਥਾਵਾਂ ਥਾਵਾਂ ਤੇ ਨਾਕੇ ਲਾ ਰਹੀ ਆ, ਸਰਕਾਰ ਵੀ ਕਹਿ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਸਾਡੀ ਇੱਕ ਮੁਹਿੰਮ ਚੱਲਦੀ ਆ, ਅਸੀਂ ਜਿਹੜਾ ਹੈਗੇ ਨਸ਼ਿਆਂ ਦਾ ਕੋਹੜ ਕੱਢ ਦੇਣਾ ਸਮਾਜ ਦੇ ਅੰਦਰੋਂ, ਅਸੀਂ ਨਸ਼ੇ ਜੜ੍ਹ ਤੋਂ ਖਤਮ ਕਰ ਦੇਣੇ ਆ। ਜੇਕਰ ਉਹਨਾਂ ਦਿਨਾਂ ਦੇ ਵਿੱਚ ਵੀ ਸ਼ਰਾਬ, 2 ਨੰਬਰ ਵਾਲੀ ਸ਼ਰਾਬ, ਜਿਹੜੀ ਨਕਲੀ ਸ਼ਰਾਬ ਆ, ਜੇ ਅੱਜ ਵੀ ਉਹ ਐਂ ਮਿਲ ਰਹੀ ਆ, ਤਾਂ ਫਿਰ ਕਿਵੇਂ ਮਿਲ ਰਹੀ ਆ? ਜੇਕਰ ਅੱਜ ਯੁੱਧ ਨਸ਼ਿਆਂ ਵਿਰੁੱਧ ਜਦੋਂ ਮੁਹਿੰਮ ਚੱਲ ਰਹੀ ਆ, ਜਦੋਂ ਪੀਕ ਤੇ ਆ, ਜਦੋਂ ਸਰਕਾਰ ਨਿੱਤ ਕੋਈ ਨਾ ਕੋਈ ਕਿਸੇ ਦਾ, ਜਿਹੜੇ ਹੈਗੇ ਆ ਚਿੱਟਾ ਵੇਚਣ ਵਾਲੇ, ਉਹਨਾਂ ਦੇ ਘਰ ਢਾਹ ਰਹੀ ਆ, ਥਾਵਾਂ ਥਾਵਾਂ ਤੋਂ ਜਿਹੜੀ ਨਸ਼ੀਲੀ, ਸੌਰੀ, ਜਿਹੜੀ ਸ਼ਰਾਬ ਦੀਆਂ ਪੇਟੀਆਂ ਵੱਡੀ ਗਿਣਤੀ ਦੇ ਵਿੱਚ ਫੜੀਆਂ ਜਾ ਰਹੀਆਂ, ਨਕਲੀ 2 ਨੰਬਰ ਦੀ ਸ਼ਰਾਬ ਫੜੀ ਜਾ ਰਹੀ ਆ, ਜੇਕਰ ਉਹਨਾਂ ਦਿਨਾਂ ਦੇ ਵਿੱਚ ਵੀ ਸ਼ਰਾਬ ਨਾਲ ਐਡੇ ਵੱਡੇ ਪੱਧਰ ਤੇ ਜਿਹੜੀ ਜ਼ਹਿਰੀਲੀ ਸ਼ਰਾਬ ਆ, ਉਹਦੇ ਨਾਲ ਮੌਤਾਂ ਹੋਈਆਂ ਨੇ, ਤਾਂ ਕਿਤੇ ਨਾ ਕਿਤੇ ਇਹ ਪ੍ਰਸ਼ਾਸਨ ਦੀ, ਸਰਕਾਰ ਦੀ ਕਿਤੇ ਨਾ ਕਿਤੇ ਤਾਂ ਅਣਗਹਿਲੀ ਹੈ, ਕਿਤੇ ਨਾ ਕਿਤੇ ਤਾਂ ਚੂਕ ਹੋਈ ਹੈ ਨਾ। ਕਿਵੇਂ ਇਵੇਂ ਜੇ ਇੰਨੇ ਵੱਡੇ ਪੱਧਰ ਤੇ ਨਾਕੇ ਲੱਗਣ ਦੇ ਬਾਵਜੂਦ ਵੀ ਇਹ ਘਟਨਾ ਵਾਪਰ ਗਈ, ਤਾਂ ਸੋਚੋ ਫਿਰ ਅੱਗੋਂ ਪਿੱਛੋਂ ਕੀ ਹੁੰਦਾ ਹੋਊਗਾ, ਜਦੋਂ ਇਹ ਮੁਹਿੰਮਾਂ ਹੀ ਨਹੀਂ ਚੱਲੀਆਂ ਸੀ, ਜਦੋਂ ਇੰਨੇ ਵੱਡੇ ਪੱਧਰ ਤੇ ਚੈਕਿੰਗ ਹੀ ਨਹੀਂ ਕੀਤੀ ਜਾਂਦੀ, ਤਾਂ ਫੇਰ ਕੀ ਹਾਲ ਹੁੰਦਾ ਹੋਊਗਾ। ਇਹ ਕੋਈ ਪੰਜਾਬ ਦੇ ਅੰਦਰ ਵਾਪਰੀ ਪਹਿਲੀ ਘਟਨਾ ਨਹੀਂ, ਅੱਜ ਤੋਂ ਪਹਿਲਾਂ ਵੀ ਕਿੰਨੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਪਹਿਲਾਂ ਵੀ ਇਹ ਤਰਨ ਤਾਰਨ, ਜੰਡਿਆਲਾ ਵਾਲੀ ਸਾਈਡ ਤੇ ਸੰਗਰੂਰ ਵਿੱਚ ਅਜਿਹੀਆਂ ਘਟਨਾਵਾਂ ਵਾਪਰੀਆਂ ਸੀ ਤੇ ਹੋਰ ਕਿੰਨੇ ਥਾਵਾਂ ਤੇ ਹੁਣ ਤੱਕ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਸਾਡੇ ਕਈ ਸਾਰੇ ਭੈਣਾਂ ਭਰਾ ਕਹਿ ਦਿੰਦੇ ਆ ਕਿ ਸ਼ਰਾਬ ਤਾਂ ਕੋਈ ਨਸ਼ਾ ਹੀ ਨਹੀਂ, ਪਰ ਸ਼ਰਾਬ ਨੇ ਅੱਜ ਤੱਕ ਕਿੰਨੇ ਘਰ ਬਰਬਾਦ ਕੀਤੇ ਆ, ਕਿੰਨਾ ਲੋਕਾਂ ਦੀਆਂ ਪੈਲੀਆਂ ਜ਼ਮੀਨਾਂ ਖਾ ਗਈ ਇਹ ਸ਼ਰਾਬ। ਅੱਜ ਦੀ ਹੀ ਘਟਨਾ, ਜਿਹੜੀ ਮੈਂ ਦੂਸਰੀ ਘਟਨਾ ਦੀ ਕਿਹਾ ਸੀ ਵੀ ਕਿ ਦੂਸਰੀ ਘਟਨਾ, ਇੱਕ ਨਸ਼ੇੜੀ ਪਤੀ ਨੇ, ਸ਼ਰਾਬੀ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਤੇ ਕੀ ਉਹ ਕਤਲ ਜਿਹੜਾ ਸ਼ਰਾਬ ਕਰਕੇ ਨਹੀਂ? ਉਹ ਵੀ ਘਟਨਾ ਹੁਣ ਤੁਹਾਨੂੰ ਦੱਸ ਹੀ ਦਿੰਦੇ ਆ ਕਿ ਮੋਗੇ ਦੇ ਅੰਦਰ ਇੱਕ ਸ਼ਰਾਬੀ ਪਤੀ ਆਪਣੀ ਪਤਨੀ ਨਾਲ ਜੋ ਅਕਸਰ ਹੀ ਝਗੜਾ ਕਰਦਾ ਰਹਿੰਦਾ ਸੀ, ਝਗੜਾ ਕੀਤਾ ਉਹਨੇ ਸ਼ਰਾਬ ਪੀ ਕੇ, ਤਾਂ ਉਹਨੂੰ ਮਾਰਨ ਪੈ ਗਿਆ। ਔਰਤ ਵਿਚਾਰੀ ਡਰਦੀ ਬਾਥਰੂਮ ਦੇ ਅੰਦਰ ਲੁਕੀ। ਉਹਨੇ ਪੁਲਿਸ ਨੂੰ ਬਾਥਰੂਮ ਦੇ ਅੰਦਰ ਜਾ ਕੇ ਫੋਨ ਕੀਤਾ ਕਿ ਮੇਰਾ ਪਤੀ ਮੈਨੂੰ ਮਾਰਨ ਪਿਆ, ਮੈਨੂੰ ਕਿਰਪਾ ਕਰਕੇ ਆ ਕੇ ਬਚਾ ਲਓ। ਪੁਲਿਸ ਆਉਂਦੀ ਆ, ਪੁਲਿਸ ਆ ਕੇ ਉਹ ਕਹਿੰਦੀ ਆ ਕਿ ਆਹ ਇਹਦੀ ਰਫਲ ਪਈ ਆ, ਇਹ ਮੈਨੂੰ ਰਫਲ ਦੇ ਨਾਲ ਮਾਰ ਦਊਗਾ। ਤਾਂ ਪੁਲਿਸ ਆ ਕੇ ਉਹਨੂੰ ਪਤੀ ਨੂੰ ਸਮਝਾਉਂਦੀ ਆ। ਨਸ਼ੇੜੀ ਬੰਦਾ ਜਿਹਦਾ ਦਿਮਾਗ ਹੀ ਸ਼ਰਾਬ ਨੇ ਖਰਾਬ ਕੀਤਾ ਹੋਇਆ, ਕੌਨਸ਼ੀਅਸ ਹੀ ਨਹੀਂ ਹੈਗਾ ਜਿਹਦਾ ਦਿਮਾਗ, ਉਹ ਕਿਸੇ ਦੀ ਗੱਲ ਕਿਵੇਂ ਸਮਝ ਜੂ? ਤਾਂ ਉਹਦੇ ਘਰ ਵਾਲੀ ਕਹਿੰਦੀ ਕਿ ਪੁਲਿਸ ਨੂੰ ਕਹਿੰਦੀ ਕਿ ਤੁਸੀਂ ਆਹ ਜਿਹੜੀ ਹੈਗੀ ਆ ਰਫਲ ਆ, ਇਹਦੀ ਲੈ ਜਾਓ। ਤਾਂ ਪੁਲਿਸ ਕਹਿੰਦੀ ਕਿ ਨਹੀਂ, ਅਸੀਂ ਇਹਨੂੰ ਸਮਝਾ ਦਿੱਤਾ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਸਾਰੇ ਦੋਸ਼ ਜਿਹੜਾ ਪਰਿਵਾਰ ਆ ਮੋਗੇ ਦਾ, ਉਸ ਔਰਤ ਦਾ ਪਰਿਵਾਰ ਆ, ਉਹ ਪੁਲਿਸ ਤੇ ਇਲਜ਼ਾਮ ਲਗਾ ਰਿਹਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪੁਲਿਸ ਚਲੀ ਗਈ ਤਾਂ ਉਹ ਜਿਹੜਾ ਸ਼ਰਾਬੀ ਸੀ, ਉਹਨੇ ਫੇਰ ਜਿਹੜੀ ਰਫਲ ਆ ਉਹ ਚੁੱਕੀ ਤੇ ਚੁੱਕ ਕੇ ਉਹਦੇ ਵਿੱਚ ਰੌਂਦ ਪਾਉਣ ਲੱਗ ਗਿਆ। ਤਾਂ ਔਰਤ ਕਹਿੰਦੀ ਮੈਂ ਡਰਦੀ ਹੋਈ ਭੱਜ ਕੇ ਗੁਆਂਢੀਆਂ ਦੇ ਘਰੇ ਚਲੀ ਗਈ। ਮੈਂ ਪੂਰੀ ਰਾਤ ਗੁਆਂਢੀਆਂ ਦੇ ਘਰੇ ਸੌਂ ਕੇ ਕੱਟੀ। ਸੌਂ ਕੇ ਕੀ, ਕਹਿੰਦੀ ਮੈਂ ਤਾਂ ਡਰਦੀ ਵਿਚਾਰੀ ਨੇ ਉਵੇਂ ਕੱਟੀ। ਉਹਨੇ ਆਪਦੇ ਰਿਸ਼ਤੇਦਾਰ, ਸ਼ਾਇਦ ਉਹਦੀ ਨਨਾਣ ਆ, ਉਹਨੂੰ ਦੱਸਿਆ ਕਿ ਆਪਦੇ ਭੈਣ ਭਰਾਵਾਂ ਨੂੰ ਦੱਸਿਆ, ਉਹ ਦੱਸ ਰਹੇ ਨੇ ਮੀਡੀਆ ਦੇ ਵਿੱਚ। ਤਾਂ ਉਹ ਕਹਿੰਦੀ ਕਿ ਜਦੋਂ ਸਵੇਰ ਹੋ ਗਈ, ਉਹ ਔਰਤ ਦੱਸ ਰਹੀ ਹੈ, ਕਹਿੰਦੀ ਉਹਨੇ ਮੈਨੂੰ ਫੋਨ ਲਾਇਆ ਤੇ ਕਹਿੰਦੀ ਮੈਂ ਕਿਹਾ ਤੂੰ ਘਰੇ ਨਾ ਜਾ, ਉਹਦਾ ਕੀ ਪਤਾ। ਕਹਿੰਦੀ ਨਹੀਂ, ਹੁਣ ਤਾਂ ਸਾਰੀ ਰਾਤ ਦਾ ਉਹ ਤੁਰਿਆ ਫਿਰਦਾ, ਹੁਣ ਥੋੜ੍ਹੀ ਮੈਨੂੰ ਕੁਛ ਕਰ ਦੂਗਾ। ਤੇ ਕਹਿੰਦੀ ਉਹ ਤਾਂ ਹੁਣ ਸੌਂ ਸੂੰ ਜਾਊਗਾ, ਸਾਰੀ ਰਾਤ ਦਾ ਉਹ ਤੁਰਿਆ ਹੀ ਤਾਂ ਫਿਰਦਾ ਸ਼ਰਾਬੀ ਹੋਇਆ। ਤਾਂ ਜਦੋਂ ਉਹ ਔਰਤ ਘਰੇ ਜਾਂਦੀ ਆ, ਤਾਂ ਘਰੇ ਜਾਂਦੇ ਸਾਰ ਹੀ ਉਹ ਮੁੰਡਾ ਆਪਣੀ ਜਿਹੜੀ ਘਰ ਵਾਲੀ ਆ ਉਹਨੂੰ ਕੋਠੇ ਤੇ ਲਿਜਾ ਕੇ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੰਦਾ ਏ। ਇਹ ਜਿਹੜੀ ਔਰਤ ਆ, ਇਹ ਤਿੰਨ ਬੱਚਿਆਂ ਦੀ ਮਾਂ ਸੀ। ਦੱਸਿਆ ਜਾ ਰਿਹਾ ਕਿ ਇੱਕ ਕੁੜੀ ਇਹਨਾਂ ਦੀ ਅੰਮ੍ਰਿਤਸਰ ਵਾਲੀ ਸਾਈਡ ਵਿਆਹੀ ਹੋਈ ਆ ਤੇ ਇੱਕ ਕੁੜੀ ਇਹਨਾਂ ਦੀ ਕੈਨੇਡਾ ਰਹਿੰਦੀ ਹੈ ਤੇ ਮੁੰਡਾ ਜਿਹੜਾ ਹੈਗਾ ਆਸਟ੍ਰੇਲੀਆ ਗਿਆ ਹੋਇਆ। ਤਾਂ ਔਰਤ ਆਪਦੇ ਪਰਿਵਾਰਕ ਮੈਂਬਰਾਂ ਨੂੰ, ਬਾਕੀਆਂ ਨੂੰ ਵਿਚਾਰੀ ਕਹਿ ਹੀ ਰਹੀ ਸੀ ਕਿ ਮੈਂ ਤਾਂ ਜੋ ਇਹਦੀ ਹਾਲਤ ਆ, ਅਸੀਂ ਦੋਨੇ ਜੀ ਸੌਖੇ ਆ, ਪਰ ਜਿਹੜਾ ਇਹਦੀ ਸ਼ਰਾਬ ਨੇ ਜਿਹੜਾ ਗੰਦ ਪਾਇਆ ਹੋਇਆ, ਨਿੱਤ ਹੀ ਇਹ ਸ਼ਰਾਬ ਪੀ ਕੇ ਘਰ ਦੇ ਅੰਦਰ ਕਲੇਸ਼ ਪਾਉਂਦਾ, ਮੈਂ ਇਹ ਤੋਂ ਦੁਖੀ ਹੋ ਕੇ ਮੈਂ ਆਪਦੇ ਬਾਹਰ ਬੱਚਿਆਂ ਕੋਲੇ ਚਲੇ ਜਾਣਾ। ਪਰ ਬੱਚਿਆਂ ਕੋਲੇ ਤਾਂ ਵਿਚਾਰੀ ਨੂੰ ਜਾਣਾ ਹੀ ਨਹੀਂ ਮਿਲਿਆ, ਉਦੋਂ ਪਹਿਲਾਂ ਹੀ ਉਹਦੇ ਪਤੀ ਨੇ ਕਤਲ ਕਰ ਦਿੱਤਾ। ਕਿੰਨੇ ਕਤਲ ਹੁਣ ਤੱਕ ਕੱਲੀ ਸ਼ਰਾਬ ਪੀ ਕੇ ਲੋਕਾਂ ਨੇ ਕੀਤੇ ਆ, ਕਿੰਨੇ ਕਤਲ ਹੋਏ ਆ। ਹਲੇ ਵੀ ਜਿਹੜੇ ਭੈਣਾਂ ਭਰਾ ਕਹਿੰਦੇ ਆ ਕਿ ਇਹ ਕੋਈ ਸ਼ਰਾਬ ਨਸ਼ਾ ਹੀ ਨਹੀਂ, ਤਾਂ ਮੈਂ ਕਹਿੰਦੀ ਆ ਫਿੱਟ ਲਾਹਨਤ ਆ ਇਹੋ ਜਿਹੇ ਲੋਕਾਂ ਤੇ। ਪਤਾ ਕਿਉਂ? ਕਿਉਂਕਿ ਸਾਡੇ ਵੱਡੀ ਗਿਣਤੀ ਲੋਕ ਜਿਹੜੇ ਸ਼ਰਾਬ ਪੀਂਦੇ ਆ, ਇਸ ਕਰਕੇ ਜਦੋਂ ਉਹਨਾਂ ਨੂੰ ਕੋਈ ਗੱਲ ਕਹੀਏ ਉਹਨਾਂ ਨੂੰ ਕੌੜੀ ਲੱਗਦੀ ਆ ਤੇ ਉਹ ਦਲੀਲਾਂ ਵੀ ਇਹੀ ਦਿੰਦੇ ਨੇ ਕਿ ਸ਼ਰਾਬ ਤਾਂ ਕੋਈ ਨਸ਼ਾ ਹੀ ਨਹੀਂ ਹੈਗਾ। ਤਾਂ ਸਰਕਾਰ ਨੂੰ ਵੀ ਚਾਹੀਦਾ, ਜੇ ਬਿਹਾਰ ਵਿੱਚ ਇਹੋ ਜਿਹੇ ਨਸ਼ੇ ਬੰਦ ਹੋ ਸਕਦੇ ਆ, ਉੱਥੇ ਸ਼ਰਾਬ ਬੈਨ ਹੋ ਸਕਦੀ ਆ, ਫਿਰ ਸਾਡੇ ਪੰਜਾਬ ਵਿੱਚ ਕਾਹਤੋਂ ਨਹੀਂ? ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਫਿਰ ਜਿਹੜੀ ਇਹ ਸ਼ਰਾਬ ਆ ਇਹ ਕਿਉਂ ਨਹੀਂ ਬੈਨ ਕੀਤੀ ਜਾਂਦੀ? ਕੱਲੀ ਜਿਹੜੇ ਸਾਰੇ ਨਸ਼ੇ ਆ, ਸਾਰੇ ਨਸ਼ੇ ਹੀ ਬੈਨ ਹੋਣੇ ਚਾਹੀਦੇ ਆ, ਸਾਰੇ ਨਸ਼ੇ ਹੀ ਇੱਥੋਂ ਖਤਮ ਕੀਤੇ ਜਾਣੇ ਚਾਹੀਦੇ ਆ। ਨਸ਼ਾ ਕੋਈ ਵੀ ਆ, ਜੇ ਸ਼ਰਾਬ ਆ ਤਾਂ ਸ਼ਰਾਬ ਮਾੜੀ ਆ, ਅਫੀਮ ਆ ਤਾਂ ਅਫੀਮ ਮਾੜੀ ਆ, ਤੇ ਜੇ ਚਿੱਟਾ ਤਾਂ ਉਹ ਚਿੱਟਾ ਮਾੜਾ ਏ। ਕੋਈ ਵੀ ਨਸ਼ਾ ਇਹੋ ਜਿਹਾ ਹੈ ਨਹੀਂ ਹੁਣ ਤੱਕ। ਆ ਚਿੱਟਾ ਹੁਣ ਆਇਆ, ਚਿੱਟੇ ਤੋਂ ਪਹਿਲਾਂ ਲੋਕ ਕੀ ਪੀਂਦੇ ਸੀ? ਸ਼ਰਾਬ ਹੀ ਪੀਂਦੇ ਸੀ, ਅਫੀਮ ਖਾਂਦੇ ਸੀ। ਤੇ ਅਫੀਮ ਤੇ ਸ਼ਰਾਬ ਨੇ ਪਤਾ ਨਹੀਂ ਕਿੰਨੇ ਘਰ ਉਜਾੜੇ, ਕਿੰਨਿਆਂ ਦੀਆਂ ਪੈਲੀਆਂ ਵਕਾਈਆਂ, ਵੱਡੇ ਵੱਡੇ ਬਿਜ਼ਨਸ ਤਬਾਹ ਕਰਤੇ ਇਸ ਸ਼ਰਾਬ ਨੇ। ਤੇ ਅੱਜ ਦੀ ਤਾਜ਼ਾ ਐਗਜ਼ਾਮਪਲ, ਜਿੱਥੇ ਸ਼ਰਾਬ ਦੇ ਕਾਰਨ ਇਹ 17 ਮੌਤਾਂ ਹੋਈਆਂ ਤੇ ਕੁਝ ਲੋਕ ਮੰਦੀ ਹਾਲਤ ਦੇ ਵਿੱਚ ਪਏ ਆ, ਉੱਥੇ ਨਾਲ ਨਾਲ ਹੀ ਜਿਹੜਾ ਆ ਮੋਗੇ ਦਾ ਕਾਂਡ ਆ, ਜਿਹੜਾ ਸਾਹਮਣੇ ਆਇਆ ਕਿ ਇੱਕ ਸ਼ਰਾਬੀ ਪਤੀ ਨੇ ਸ਼ਰਾਬ ਪੀ ਕੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਕਿਉਂ? ਕਿਉਂਕਿ ਦਿਮਾਗੀ ਅਵਸਥਾ ਤਾਂ ਸ਼ਰਾਬੀ ਬੰਦੇ ਦੀ ਸੈੱਟ ਹੀ ਨਹੀਂ ਰਹਿੰਦੀ। ਤਾਂ ਇੱਕ ਗੱਲ ਹੋਰ ਆ, ਜਦੋਂ ਕਿਸੇ ਭਰਾ ਦੀ ਪੱਗ ਉਂਝ ਉਤਰ ਜੇ ਨਾ ਕਿਸੇ ਕਾਰਨ ਕਰਕੇ, ਤਾਂ ਬਹੁਤ ਬਵਾਲ ਮੱਚਦਾ, ਮੱਚਣਾ ਵੀ ਚਾਹੀਦਾ, ਮੱਚਣਾ ਵੀ ਚਾਹੀਦਾ, ਉਹ ਇਤਰਾਜ਼ ਵੀ ਹੋਣਾ ਚਾਹੀਦਾ, ਕਿਉਂਕਿ ਪੱਗ ਸਾਡੀ ਸ਼ਾਨ ਆ। ਪਰ ਸ਼ਰਾਬਾਂ ਪੀ ਕੇ ਕਿੰਨੇ ਲੋਕ ਆ ਜਿਨ੍ਹਾਂ ਦੀਆਂ ਪੱਗਾਂ ਨਾਲੀਆਂ ਦੇ ਵਿੱਚ ਰੁਲਦੀਆਂ ਨੇ, ਉਦੋਂ ਪਤਾ ਨਹੀਂ ਕੋਈ ਕਿਉਂ ਨਹੀਂ ਕਹਿੰਦਾ, ਕਿਉਂਕਿ ਵੱਡੀ ਗਿਣਤੀ ਲੋਕ ਇੱਥੇ ਸ਼ਰਾਬ ਪੀਂਦੇ ਨੇ। ਇਸ ਕਰਕੇ ਸਰਕਾਰਾਂ ਤੋਂ ਮੰਗ ਕਰਨੀ ਚਾਹੀਦੀ ਆ, ਵੈਸੇ ਭੈਣਾਂ ਨੂੰ ਤਾਂ ਜ਼ਰੂਰ ਮੰਗ ਕਰਨੀ ਚਾਹੀਦੀ ਹੈ ਕਿ ਜਿਹੜਾ ਇਹ ਸ਼ਰਾਬ ਦਾ ਨਸ਼ਾ ਇਹਨੂੰ ਬੰਦ ਕੀਤਾ ਜਾਵੇ। ਪਰ ਇੱਥੇ ਸੁਣਦਾ ਕੌਣ ਆ? ਕਿਉਂਕਿ ਵੱਡੀ ਗਿਣਤੀ ਮਰਦ ਤਾਂ ਇੱਥੇ ਸ਼ਰਾਬ ਪੀਂਦੇ ਨੇ। ਮੈਨੂੰ ਪਤਾ, ਮੈਨੂੰ ਵੀ ਕਈ ਗਲਤ ਕਹਿ ਸਕਦੇ ਆ, ਗਾਲਾਂ ਕੱਢ ਸਕਦੇ ਆ, ਮੰਦਾ ਬੋਲ ਸਕਦੇ ਆ ਕਿ ਵੱਡੀ ਇਹ ਆ ਗਈ ਐ ਬੋਲਣ ਵਾਲੀ, ਪਰ ਪਤਾ ਨਹੀਂ ਕਿੰਨੇ ਘਰ ਇਸ ਸ਼ਰਾਬ ਕਰਕੇ ਅੱਜ ਤੱਕ ਤਬਾਹ ਹੋ ਗਏ, ਇਹਨਾਂ ਨਸ਼ਿਆਂ ਕਰਕੇ। ਨਸ਼ਾ ਹਰ ਇੱਕ ਹੀ ਮਾੜਾ, ਸਾਰੇ ਨਸ਼ੇ ਹੀ ਬੰਦ ਹੋਣੇ ਚਾਹੀਦੇ ਆ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਤੀਜੀ ਘਟਨਾ ਤੇ। ਤੀਜੀ ਘਟਨਾ, ਨਾਭਾ ਦੇ ਅੰਦਰ ਇੱਕ ਵਿਆਹੁਤਾ ਔਰਤ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਆ। ਦੱਸਿਆ ਜਾ ਰਿਹਾ ਕਿ 8 ਸਾਲ ਪਹਿਲਾਂ ਉਸ ਔਰਤ ਦਾ ਵਿਆਹ ਹੋਇਆ ਸੀ, ਉਹਦੇ 4 ਸਾਲਾਂ ਦਾ ਇੱਕ ਪੁੱਤ ਆ। ਸੋ ਮਾਪੇ ਕਹਿ ਰਹੇ ਆ ਕਿ ਸਾਡੀ ਧੀ ਦਾ ਸਹੁਰਿਆਂ ਨੇ ਕਤਲ ਕਰ ਦਿੱਤਾ। ਮਾਪਿਆਂ ਦਾ ਕਹਿਣਾ ਏ ਕਿ ਸਾਡੀ ਧੀ ਨੂੰ ਅਕਸਰ ਹੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਕਈ ਸਾਰੀਆਂ ਪੰਚਾਇਤਾਂ ਹੋ ਚੁੱਕੀਆਂ ਨੇ, ਤਾਂ ਜਿਹਦੇ ਕਰਕੇ ਸਾਨੂੰ ਉਹਨਾਂ ਨੂੰ ਖਦਸ਼ਾ ਹੈ ਕਿ ਸਾਡੀ ਧੀ ਦਾ ਸਹੁਰਿਆਂ ਵੱਲੋਂ ਕਤਲ ਕੀਤਾ ਗਿਆ। ਪਰ ਜਿਹੜੇ ਸਹੁਰੇ ਨੇ ਉਹ ਕਹਿ ਰਹੇ ਨੇ ਕਿ ਇਹ ਸਾਡੇ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਆ, ਇਹ ਅਜਿਹਾ ਕੁਝ ਵੀ ਨਹੀਂ ਹੈ। ਇਹਨਾਂ ਦੀ ਧੀ ਨੂੰ ਪਹਿਲਾਂ ਹੀ ਦੌਰਾ ਪੈਂਦਾ ਸੀ, ਜਿਹਦੇ ਕਰਕੇ ਇਹਨਾਂ ਦੀ ਧੀ ਦੀ ਮੌਤ ਹੋਈ ਆ। ਫਿਲਹਾਲ ਪੁਲਿਸ ਨੇ ਮਾਪਿਆਂ ਦੇ ਬਿਆਨਾਂ ਦੇ ਆਧਾਰ ਤੇ FIR ਦਰਜ ਕਰ ਲਈ ਆ ਤੇ ਮਾਮਲੇ ਦੀ ਤਫਤੀਸ਼ ਕਰ ਰਹੀ ਆ ਪੁਲਿਸ। ਇਸ ਮਾਮਲੇ ਦੇ ਵਿੱਚੋਂ ਅੱਗੇ ਚੱਲ ਕੇ ਕੀ ਨਿਕਲ ਕੇ ਸਾਹਮਣੇ ਆਉਂਦਾ, ਇਸ ਪੂਰੇ ਮਾਮਲੇ ਦੀ ਕੀ ਸੱਚਾਈ ਆ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਤੇ ਜਿਹੜੀ ਚੌਥੀ ਘਟਨਾ, ਉਹ ਦੋ ਪਤੀ ਪਤਨੀ ਦੀ ਸੜਕ ਹਾਦਸੇ ਵਿੱਚ ਮੌਤ ਹੋਈ ਆ। ਇਹ ਘਟਨਾ ਦੀਨਾਨਗਰ ਤੋਂ ਸਾਹਮਣੇ ਆਈ ਆ, ਜਿੱਥੇ ਦੀਨਾਨਗਰ ਦੇ ਦੋ ਪਤੀ ਪਤਨੀ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਆਪਣੀ ਸਕੂਟੀ ਤੇ ਸਵਾਰ ਹੋ ਕੇ ਜਾ ਰਹੇ ਸੀ। ਤਾਂ ਜਦੋਂ ਉਹ ਜਾ ਰਹੇ ਸੀ ਤਾਂ ਅੱਗੋਂ ਤੇਜ਼ ਰਫ਼ਤਾਰ ਕਹਿੰਦੇ ਸਕਾਰਪੀਓ ਆਈ ਆ। ਸਕਾਰਪੀਓ ਨੇ ਇੰਨੀ ਜ਼ਬਰਦਸਤ ਟੱਕਰ ਮਾਰੀ ਆ ਕਿ ਅਵਤਾਰ ਚੰਦ ਤੇ ਸ਼ਾਂਤੀ ਦੇਵੀ ਦੋਹਾਂ ਦੀ ਹੀ ਮੌਕੇ ਤੇ ਮੌਤ ਹੋ ਜਾਂਦੀ ਆ। ਤਾਂ ਬੇਹੱਦ ਮੰਦਭਾਗੀ ਘਟਨਾ ਏ, ਇੱਕੋ ਪਰਿਵਾਰ ਦੇ ਦੋ ਜੀ ਚਲੇ ਗਏ ਆ, ਤਾਂ ਅੱਜ ਉਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਤਾਂ ਇਹ ਅੱਜ ਦੀਆਂ ਜਿਹੜੀਆਂ ਪੰਜਾਬ ਅੰਦਰ ਵਾਪਰੀਆਂ 4 ਵੱਡੀਆਂ ਤੇ ਬੇਹੱਦ ਦਰਦਨਾਕ ਘਟਨਾਵਾਂ।